ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ 'ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਹਰ ਦੇ ਜ਼ਿੰਦਗੀ ਵਿੱਚ ਤਰੱਕੀਆਂ ਲੈ ਕੇ ਆਵੇ, ਹਰ ਇੱਕ ਨੂੰ ਵਧੀਆ ਸੁਭਾਅ ਵਿੱਚ ਮਿਠਾਸ ਲੈ ਕੇ ਆਵੇ। ਅਤੇ ਅੱਜ ਅਸੀਂ ਗੱਲ ਕਰਦੇ ਹਾਂ ਮੌਸਮ ਬਾਰੇ, ਕਿਉਂਕਿ ਅੱਜ ਫਿਰ ਤੋਂ ਮੌਸਮ ਦੱਸਿਆ ਸੀ ਕਿ 31 ਤਰੀਕ ਦੀ ਰਾਤ ਨੂੰ ਮੌਸਮ ਬਦਲ ਜਾਵੇਗਾ, ਸੋ ਇਸ ਤਰ੍ਹਾਂ ਹੋਇਆ। ਸੋ ਇੱਕ ਜੋ ਕਿ ਅਸੀਂ ਪੋਸਟ ਵਿੱਚ ਇੱਕ ਸੈਟਲਾਈਟ ਜੋ ਕਿ ਪਿਕਚਰ ਸਾਂਝੀ ਕਰਾਂਗੇ, ਜਿਸ ਵਿੱਚ ਦੇਖਿਆ ਜਾਵੇਗਾ ਕਿ ਦਿੱਲੀ ਯੂਪੀ ਤੋਂ ਇੱਕ ਨਿਊਕਲੀਅਰ ਬੰਬ ਵਰਗਾ ਬੱਦਲ ਉਹ ਜੋ ਕਿ ਪੰਜਾਬ ਵੱਲ ਹੌਲੀ ਹੌਲੀ ਵੱਧ ਰਿਹਾ। ਇਸ ਕਰਕੇ ਉਸਨੇ ਕਈ ਇਲਾਕਿਆਂ ਵਿੱਚ ਭਾਰੀ ਤਬਾਹੀ ਕੀਤੀ ਹੈ। ਕਈ ਥਾਵਾਂ 'ਤੇ ਉਸਨੇ ਭਾਰੀ ਤੋਂ ਬਹੁਤ ਭਾਰੀ ਮੀਂਹ ਦੇ ਨਾਲ ਹੜ੍ਹਾਂ ਵਰਗੇ ਹਾਲਾਤ ਪੈਦਾ ਕਰ ਦਿੱਤੇ ਨੇ। ਤਬਾਹੀ ਮੰਜ਼ਰ ਸ਼ੁਰੂ ਹੋ ਚੁੱਕਿਆ। ਸੋ ਹੁਣ ਹੌਲੀ ਹੌਲੀ ਪੰਜਾਬ ਵੱਲ ਵੱਧ ਰਿਹਾ। ਸੋ ਬਾਕੀ ਦੇਖਦੇ ਹਾਂ ਕਿੱਥੇ ਕਿੱਥੇ ਕਹਿਰ ਢਾਉਂਦਾ। ਲੱਗਦਾ ਕਿ ਪੂਰੇ ਪੰਜਾਬ ਵਿੱਚ ਉਹ ਕਹਿਰ ਢਾਵੇਗਾ, ਕਿਉਂਕਿ ਉਸਨੇ ਦਿੱਲੀ, ਯੂਪੀ, ਬਿਹਾਰ ਵਿੱਚ ਬਹੁਤ ਭਾਰੀ ਮੀਂਹ ਬਰਸਾ ਦਿੱਤੇ। ਸੋ ਲਗਭਗ ਹੁਣ ਉਹ ਪੰਜਾਬ ਵੱਲ ਤੇਜ਼ੀ ਨਾਲ ਆਉਂਦਾ ਜਾਪ ਰਿਹਾ। ਸੋ ਰਾਤੀ ਇਸ ਵਕਤ ਸਵੇਰ ਦੇ ਸਮੇਂ ਪੰਜਾਬ ਵਿੱਚ ਐਂਟਰੀ ਮਾਰ ਜਾਵੇਗਾ। ਇਸ ਨਾਲ ਜ਼ਬਰਦਸਤ ਮੀਂਹਾਂ ਦੇ ਕਹਿਰ ਦੇਖਣ ਨੂੰ ਮਿਲਣਗੇ। ਕਈ ਇਲਾਕਿਆਂ ਵਿੱਚ ਹੋ ਸਕਦਾ ਕਿ ਹੁਣ ਤੋਂ ਮੀਂਹ ਦੀ ਸ਼ੁਰੂਆਤ ਹੋ ਜਾਵੇ ਲਗਭਗ ਚੰਡੀਗੜ੍ਹ ਅਤੇ ਪੁਆਧ ਦੇ ਇਲਾਕਿਆਂ ਵਿੱਚ, ਕਿਉਂਕਿ ਉਸ ਦਾ ਅਸਰ ਲਗਭਗ ਉਸ ਤੋਂ ਸ਼ੁਰੂ ਹੋ ਕੇ ਫਿਰ ਤੋਂ ਹੌਲੀ ਹੌਲੀ ਪੰਜਾਬ ਵੱਲ ਵਧਣਾ ਸ਼ੁਰੂ ਹੋਵੇਗਾ। ਅਤੇ ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕਿੱਥੇ ਕਿੱਥੇ ਮੀਂਹ ਆਪਣਾ ਡੇਰਾ ਜਮਾਉਂਦਾ ਅਤੇ ਕਿੱਥੇ ਕਿੱਥੇ ਪੂਰੀ ਤਬਾਹੀ ਕਰਾਉਂਦਾ। ਸੋ ਪਾਣੀ ਨਾ ਲੱਗੇ ਖੇਤਾਂ ਦਾ, ਖਾਸ ਕਰਕੇ ਝੋਨੇ ਵਾਲੇ ਕਿਸਾਨ, ਕਿਉਂਕਿ ਇਸਨੇ ਬਹੁਤ ਪਾਣੀ ਵਧਾ ਦੇਣਾ, ਜੋ ਕਿ ਸਾਨੂੰ ਉਮੀਦ ਵੀ ਹੈ, ਕਿਉਂਕਿ ਜੁਲਾਈ ਵਿੱਚ ਜਿੰਨੀ ਪੜ੍ਹਾਈ ਸੀ, ਜਿੰਨੀ ਸੀਗੀ ਭੜਾਸ ਸਭ ਕਰ ਦੇਣੀ ਹੈ, ਜਿੰਨੀ ਹੁੰਮਸ ਪਈ ਸੀ ਉਸ ਛੁਟਕਾਰਾ ਦੇ ਦੇਣਾ। ਸੋ ਵੱਧ ਤੋਂ ਵੱਧ ਤੇ ਜੋ ਕਿ ਯਕੀਨ ਰੱਖਿਓ ਪਰਮਾਤਮਾ 'ਤੇ, ਤੁਹਾਡੇ ਜੋ ਕਿ ਘਰ ਬਾਰ ਸੁਖੀ ਰਹਿਣ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ। ਬਾਕੀ ਕੁਦਰਤ ਹੈ, ਜੋ ਵੀ ਕਰਦੀ ਸਹੀ ਕਰਦੀ ਹੈ। ਧੰਨਵਾਦ।